ਰੋਟੀ ਪਾਣੀ ਖਾਣ ਜੋਗੇ ਹੋ ਜੇ, ਅਦਰਵਾਈਜ਼ ਮੈਂ ਹੁਣ ਰੈਸਟੋਰੈਂਟ ਚਲਾਉਣ ਦੇ ਕਾਬਲ ਤਾਂ ਰਿਹਾ ਨਹੀਂ।
27 ਜੁਲਾਈ 2015 ਦੀ ਸਵੇਰ gurdaspur ਦੇ dinanagar 'ਚ ਅੱਤਵਾਦੀ ਹਮਲੇ ਤੋਂ ਬਾਅਦ ਕਮਲਜੀਤ ਸਿੰਘ ਮਠਾਰੂ ਦੀ ਜ਼ਿੰਦਗੀ 'ਚ ਹਨੇਰਾ ਛਾ ਗਿਆ। ਮਿਹਨਤ ਕਰਕੇ ਰੋਜ਼ੀ ਰੋਟੀ ਕਮਾਉਣ ਵਾਲੇ ਕਮਲਜੀਤ ਦਾ ਇੱਕ ਹੱਥ ਕੱਟ ਦਿੱਤਾ ਗਿਆ, ਸੱਜਾ ਹੱਥ ਬੁਰੀ ਤਰ੍ਹਾਂ ਫੱਟੜ ਹੈ। dinanagar ਦੇ ਰਹਿਣ ਵਾਲੇ ਕਮਲਜੀਤ ਸ਼ਹਿਰ 'ਚ ਸੈਵਨ ਸਪਾਈਸ ਨਾਮ ਦਾ ਰੈਸਟੋਰੈਂਟ ਚਲਾਉਂਦੇ ਸਨ। ਹਮਲੇ ਵਾਲੇ ਦਿਨ ਰੋਜ਼ਾਨਾ ਵਾਂਗ ਕਮਲਜੀਤ ਆਪਣੀ ਮਾਰੂਤੀ 800 ਕਾਰ 'ਚ ਸਬਜ਼ੀ ਮੰਡੀ ਚੱਲੇ ਸਨ। ਇਹਨਾਂ ਦੀ ਹੀ ਕਾਰ ਖੋਹ ਕੇ ਤਿੰਨੇ ਅੱਤਵਾਦੀ dinanagar ਪੁਲਿਸ ਥਾਣੇ ਪਹੁੰਚੇ। ਕਮਲਜੀਤ 27 ਜੁਲਾਈ ਦੀ ਘਟਨਾ ਅੱਜ ਵੀ ਯਾਦ ਕਰਕੇ ਸਹਿਮ ਜਾਂਦੇ ਨੇ। ਫੌਜੀ ਵਰਦੀ 'ਚ ਤਿੰਨ ਅੱਤਵਾਦੀਆਂ ਨੇ ਉਹਨਾਂ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ। ਮਰਿਆ ਹੋਇਆ ਸਮਝ ਕੇ ਗੱਡੀ ਲੈ ਕੇ ਫਰਾਰ ਹੋ ਗਏ। ਕਮਲਜੀਤ ਨੂੰ ਜ਼ਖਮੀ ਹਾਲਤ 'ਚ dinanagar ਦੇ ਇੱਕ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਹਸਪਤਾਲ 'ਚ ਰੈਫਰ ਕਰ ਦਿੱਤਾ ਗਿਆ। ਆਖਿਰ ਕਮਲਜੀਤ ਦੀ ਖੱਬੀ ਬਾਂਹ ਵੱਢਣੀ ਪਈ।
ਬਾਂਹ ਨਾਲ ਹੀ ਡਾਕਟਰ ਬੜੀ ਕੋਸ਼ਿਸ਼ ਕੀਤੀ ਬਚਾਉਣ ਦੀ, ਨਹੀਂ ਬਚੀ, ਆਖਰ ਉਹ ਕੱਟਤੀ।
ਦੂਜੀ ਬਾਂਹ ਦੀ ਕੀ ਪੋਜੀਸ਼ਨ ਦੱਸਦੇ ਡਾਕਟਰ ਸਾਹਿਬ?
ਇਹ ਠੀਕ ਆ, ਹਾਂਜੀ। ਇਹਨੂੰ ਜੋੜ ਜਾੜ ਤਾਂ ਉਹਨੇ ਗ੍ਰਾਫਟ ਗਰੁਫਟ ਕਰਕੇ ਇਹ ਠੀਕ ਆ।
ਕਮਲਜੀਤ ਦੀ ਕਮਾਈ ਨਾਲ ਘਰ ਦਾ ਖਰਚਾ ਚੱਲਦਾ ਸੀ। ਹਸਪਤਾਲ ਦੇ ਬੈੱਡ ਤੇ ਪਏ ਕਮਲਜੀਤ ਨੂੰ ਦਿਨ ਰਾਤ ਇੱਕੋ ਚਿੰਤਾ ਸਤਾ ਰਹੀ ਹੈ ਕਿ ਪਰਿਵਾਰ ਕਿਵੇਂ ਚੱਲੇਗਾ। ਅੱਤਵਾਦੀ ਹਮਲੇ ਤੋਂ ਬਾਅਦ ਬਾਕੀ ਪੀੜਤਾਂ ਵਾਂਗ ਕਮਲਜੀਤ ਨੂੰ ਵੀ ਆਰਥਿਕ ਮਦਦ ਮਿਲੀ। ਮੁੱਖ ਮੰਤਰੀ ਨੇ 3 ਲੱਖ ਰੁਪਏ ਕਮਲਜੀਤ ਨੂੰ ਦਿੱਤੇ। ਕਮਲਜੀਤ ਦਾ ਜਵਾਨ ਪੁੱਤਰ ਮੰਦਬੁੱਧੀ ਹੈ। ਪਿਤਾ ਦੀ ਜ਼ਿੰਮੇਵਾਰੀ ਘਰ ਦੀ ਧੀ ਨੇ ਸਾਂਭੀ ਹੈ। ਪ੍ਰਾਈਵੇਟ ਨੌਕਰੀ ਕਰਕੇ ਪਰਿਵਾਰ ਦਾ ਗੁਜ਼ਾਰਾ ਕਰ ਰਹੀ ਹੈ।
ਬੇਟੀ ਮੇਰੀ ਪ੍ਰਾਈਵੇਟ ਸਰਵਿਸ ਕਰਦੀ ਚੰਡੀਗੜ੍ਹ, ਅਤੇ ਉਹਦੇ ਵਾਸਤੇ ਸਰਕਾਰੀ ਨੌਕਰੀ ਮੰਗੀ ਅਤੇ ਚਲੋ ਨਾਲ ਮੇਰਾ ਵੀ ਕੋਈ ਸਰਕਾਰੀ ਕੰਮ ਮਾੜਾ ਮੋਟਾ ਹੋ ਜਾਏ ਤਾਂ ਕਿ ਰੋਟੀ ਪਾਣੀ ਖਾਣ ਜੋਗੇ ਹੋ ਜਾਈਏ।
ਡਾਕਟਰ ਇਲਾਜ ਕਰ ਰਹੇ ਨੇ। ਜ਼ਖਮ ਇੰਨੇ ਡੂੰਘੇ ਨੇ ਕਿ ਸਮੇਂ ਨਾਲ ਹੀ ਭਰਨਗੇ। ਕੁਝ ਦਿਨਾਂ ਬਾਅਦ ਕਮਲਜੀਤ ਦਾ ਇੱਕ ਹੋਰ ਆਪਰੇਸ਼ਨ ਹੈ।
ਸਾਡੇ ਡਾਕਟਰਸ ਦੀ ਟੀਮ ਜਿਹੜੀ ਸੀ, ਉਹਦੀ ਕੋਸ਼ਿਸ਼ਾਂ ਤੋਂ ਬਾਅਦ ਜਿਹੜੇ ਰਾਈਟ ਸਾਈਡ ਦੀ ਇਹਨਾਂ ਦੀ ਬਾਜੂ ਹੈਗੀ, ਉਹ ਬਚ ਗਈ ਹੈ। ਜਿਹੜੀ ਲੈਫਟ ਸਾਈਡ ਦੀ ਬਾਜੂ ਹੈਗੀ ਆ, ਉਹ ਕੱਟਣੀ ਪਈ ਹੈ। ਔਰ ਹੁਣ ਮਰੀਜ਼ ਜਿਹੜਾ ਉਹ ਸਟੇਬਲ ਹੈਗਾ, ਬਿਲਕੁਲ ਠੀਕ ਠਾਕ ਹਾਲਤ ਵਿੱਚ ਹੈਗੇ ਨੇ। ਔਰ ਖੱਬੇ ਮੋਢੇ ਦਾ ਜਿਹੜਾ ਇੱਕ ਆਪਰੇਸ਼ਨ ਜਿਹੜਾ ਉਹ ਰਹਿੰਦਾ, ਉਹ ਜ਼ਖਮ ਠੀਕ ਹੋਣ ਤੋਂ ਬਾਅਦ ਜਿਹੜਾ ਉਹ ਮਹੀਨੇ ਕੁ ਦੇ ਬਾਅਦ ਸ਼ਾਇਦ ਖੱਬੇ ਮੋਢੇ ਦਾ ਆਪਰੇਸ਼ਨ ਕੀਤਾ ਜਾਏਗਾ।
ਕੁਝ ਦਿਨ ਪਹਿਲਾਂ ਦੀ ਗੱਲ ਹੈ, ਕਮਲਜੀਤ ਆਪਣੇ ਹੱਥਾਂ ਨਾਲ ਲੋਕਾਂ ਨੂੰ ਲਜ਼ੀਜ਼ ਖਾਣਾ ਪਰੋਸਦੇ ਸਨ। ਹਸਪਤਾਲ ਦੇ ਬੈੱਡ ਤੇ ਪਏ ਯਾਦਾਂ 'ਚ ਖੋ ਜਾਂਦੇ ਨੇ। ਅੱਖਾਂ ਝਪਕਦੇ ਨੇ ਤਾਂ ਅੱਤਵਾਦੀਆਂ ਦੇ ਰੂਪ 'ਚ ਆਈ ਮੌਤ ਉਹਨਾਂ ਨੂੰ ਸੌਣ ਨਹੀਂ ਦਿੰਦੀ।